ਗੁਰੂ ਨਾਨਕ ਸਾਹਿਬ ਦੀ ਜਦੋਂ ਗੱਲ ਚੱਲਦੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਗੁਰੂ ਜੋਤ ਗੁਰੂ ਨਾਨਕ ਤੋਂ ਚੱਲਦੀ ਹੈ, ਤੇ ਗੁਰੂ ਨਾਨਕ ਸਾਹਿਬ ਨੂੰ ਉਹ ਉਹਨਾਂ ਦੇ ਜੋ ਪੂਰਵਜ ਹੈ ਉਹ ਰਾਮਚੰਦਰ ਲਵ ਕੁਸ਼ ਨੂੰ ਦੱਸ ਦਿੰਦੇ ਨੇ। ਮਤਲਬ ਕਿਤੇ ਨਾ ਕਿਤੋਂ ਸਾਡੇ ਗਲ 'ਚ ਰੱਸਾ ਪਾ ਕੇ ਕਦੀ ਬਾਣੀ ਵੇਦਾਂ ਦਾ ਸਾਰ ਹੈ, ਕਦੀ ਸਿੱਖ ਵੀ ਹਿੰਦੂ ਨੇ, ਕਦੀ ਗੁਰੂ ਨਾਨਕ ਦੇ ਜਿਹੜੇ ਪੂਰਵਜ ਨੇ, ਜਿਹੜੇ ਗੁਰੂ ਨਾਨਕ ਸਾਹਿਬ ਦੇ ਜਿਹੜੀ ਲੀਨੀਏਜ ਹੈ ਉਹ ਲਵ ਕੁਸ਼ ਚੋਂ ਆਈ ਹੈ। ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਇਹ ਖਿਆਲ ਹੈ ਸਾਡੇ ਸਿੱਖਾਂ ਦੇ ਵਿੱਚ ਵੀ ਇਹ ਪ੍ਰਚਲਿਤ ਹੋਇਆ ਕੁਝ ਵਿੱਚ, ਖਾਸ ਕਰਕੇ ਸੰਪਰਦਾਇਆਂ ਦੇ ਵਿੱਚ, ਇਹ ਵਿਚਿੱਤਰ ਨਾਟਕੀ ਕਥਾ ਹੈ
ਹੂੰ ਹੂੰ ਹੂੰ
ਜੋ ਕਿ ਸਾਡੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਰਚਨਾ ਕਹਿ ਕੇ ਪ੍ਰਚਲਿਤ ਕਰ ਦਿੱਤੀ, ਜੋ ਕਿ ਨਹੀਂ।
ਹੂੰ
ਸੋ ਵਿਚਿੱਤਰ ਨਾਟਕੀ ਕਥਾ ਤੇ ਇਹੀ ਕਹਿੰਦੀ ਹੈ, ਉਹ ਜੋੜ ਦਿੱਤੀ ਨਾ ਪਿੱਛੋਂ ਤੋਂ ਲੈ ਕੇ।
ਜੀ, ਹੂੰ
ਪਰ ਦੇਖੋ, ਆਪਾਂ ਜੋ ਦੇਖਦੇ ਹਾਂ ਵੀ ਪੰਜ ਹਜ਼ਾਰ ਸਾਲ ਤੋਂ ਪੁਰਾਣੀ ਲਿਖਤ ਨਹੀਂ ਕੋਈ ਮਿਲਦੀ,
ਹੂੰ
ਤੇ ਉਹ ਤ੍ਰੇਤੇ ਯੁੱਗ ਦੀਆਂ ਗੱਲਾਂ, ਲੱਖਾਂ ਸਾਲਾਂ ਦੀਆਂ ਗੱਲਾਂ ਜੋ ਇਹ ਕਹਿੰਦੇ ਨੇ, ਯੁੱਗਾਂ ਜਗੰਤਰਾਂ ਦੀਆਂ ਗੱਲਾਂ, ਇਹ ਦੱਸੋ ਮੈਨੂੰ ਕਿੱਥੋਂ ਆਈਆਂ, ਕਿਹੜੀ ਕੁਲ ਕਿਹੜੀ ਬੰਸਾਵਲੀ ਕਿਵੇਂ ਜੋੜੂਗਾ ਕੋਈ?
ਹੂੰ ਹੂੰ
ਪਹਿਲੀ ਗੱਲ ਤਾਂ
ਹੂੰ ਜੀ,
ਕੋਈ ਜੋੜ ਸਕਦਾ ਬੰਸਾਵਲੀ ਨੂੰ? ਨੰਬਰ ਇੱਕ।
ਹੂੰ
ਨੰਬਰ ਦੋ ਤੇ ਆਪਾਂ ਜੇ ਤੱਤ ਗਿਆਨ ਵੱਲ ਆਈਏ
ਹੂੰ
ਤਾਂ ਤੱਤ ਗਿਆਨ ਦੇ ਮੁਤਾਬਕ ਧਰਮ ਦਾ ਸੰਬੰਧ ਬੰਸ ਨਾਲ ਹੈ ਹੀ ਨਹੀਂ।
ਹੂੰ
ਪਹਿਲੀ ਗੱਲ ਤਾਂ ਇਹ ਇੱਥੇ ਆ ਕੇ ਨਹੀਂ ਬੜੇ ਬੰਸ ਕਹਿ ਲੋ, ਕੁਲ ਕਹਿ ਲੋ, ਵੀ ਗੁਰੂ ਨਾਨਕ ਸਾਹਿਬ ਨੇ ਕੁਲ ਦਾ ਪ੍ਰਚਾਰ ਨਹੀਂ ਕੀਤਾ, ਗੁਰੂ ਨਾਨਕ ਸਾਹਿਬ ਨੇ ਧਰਮ ਦਾ ਪ੍ਰਚਾਰ ਕੀਤਾ ਹੈ,
ਹੂੰ ਹੂੰ
ਕੁਲ ਦਾ ਤਾਂ ਪ੍ਰਚਾਰ ਹੀ ਨਹੀਂ ਕੀਤਾ ਉਹਨਾਂ ਨੇ।
ਹੂੰ
ਇਸ ਕਰਕੇ ਉਹ ਕਿੰਨਾ ਦੇ ਬੰਸ ਜਿਹਦਾ ਕੋਈ ਮਤਲਬ ਨਹੀਂ।
ਹੂੰ
ਗੁਰੂ ਦੀ ਕੁਲ ਕਿਹੜੀ ਹੈ ਮੈਂ ਤੁਹਾਨੂੰ ਗੁਰਬਾਣੀ ਚੋਂ ਦੱਸ ਦਿੰਦਾ। ਗੁਰੂ ਦੇ ਗੁਰੂ ਗੁਰੂ ਦੀ ਗੁਰੂ ਦੀ ਬੰਸ ਕਿਹੜੀ ਹੈ?
ਹੂੰ ਜੀ,
ਭੱਟ ਸਾਹਿਬਾਨ ਨੂੰ ਸਮਝ ਆ ਗਈ। ਦੇਖੋ ਗੱਲ ਕੀ ਕਹਿੰਦੇ, ਨਾਨਕ ਨਾਨਕ ਕੁਲ ਨਿਮਲ ਅਵਤਰਿਓ, ਅੰਗਦ ਲਹਿਣੇ ਸੰਗ ਹੋ,
ਹੂੰ ਹੂੰ ਹੂੰ
ਅਮਰਦਾਸ ਕੀਰਤ ਕਹੈ ਜਨਮ ਜਨਮ ਪਾ ਸ਼ਰਨ ਤੋਂ।
ਹੂੰ
ਕਹਿੰਦੇ ਜਿਹੜੇ ਨਾਨਕ ਦੀ ਕੁਲ ਹੈ ਨਾ, ਨਾਨਕ ਕੁਲ ਨਿਮਲ, ਇਹ ਕਹਿੰਦੇ ਨਿਰਮਲ ਕੁਲ ਹੈ।
ਹੂੰ
ਨਾਨਕ ਦੀ ਕੁਲ ਕਿਹੜੀ ਹੈ? ਗੁਰੂ ਨਾਨਕ ਦੀ ਕੁਲ, ਗੁਰੂ ਨਾਨਕ ਸਾਹਿਬ ਦੀ ਗੱਲ ਹੈ।
ਹੂੰ
ਸੋ ਗੁਰੂ ਨਾਨਕ ਸਾਹਿਬ ਦੀ ਕੁਲ ਹੈ ਜਿਹੜੀ, ਇਹ ਨਿਰਮਲ ਕੁਲ ਹੈ।
ਹੂੰ
ਕਿਉਂ? ਕਿਉਂਕਿ ਗੁਰੂ ਨਾਨਕ ਸਾਹਿਬ ਨੇ ਨਿਰਮਲ ਪੰਥ ਚਲਾਇਆ, ਨਿਰਮਲ ਕੁਲ ਚੱਲ ਪਈ ਇੱਥੋਂ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਹੂੰ ਨਿਰਮਲ ਪੰਥ ਚਲਾ। ਹੂੰ
ਹਾਂ ਹਾਂ ਨਿਰਮਲ, ਫਿਰ ਨਿਰਮਲ ਪੰਥ ਤੋਂ ਕੀ ਚੱਲ ਪਈ? ਨਿਰਮਲ ਕੁਲ।
ਹੂੰ
ਹੁਣ ਗੁਰੂ ਨਾਨਕ ਦੀ ਕੁਲ ਗੁਰੂ ਦੀ ਕੁਲ ਵੇਦੀ ਨਹੀਂ।
ਹੂੰ
ਹਾਂ, ਸਰੀਰ ਦੀ ਹੋ ਸਕਦੀ ਹੈ, ਕਿਉਂਕਿ ਸਰੀਰ ਦਾ ਕਦੇ ਜਨਮ ਲਊਗਾ ਨਾ, ਕੁਝ ਨਾ ਕੁਝ ਤਾਂ ਪਿਛੋਕੜ, ਇਹ ਨਹੀਂ ਵੀ ਪਿੱਛੋਂ ਬੇਦੀ ਚਲੋ ਉੱਧਰ ਜੋੜ ਦਿੱਤੇ, ਉਹ ਨਹੀਂ ਮੈਂ ਮੰਨਦਾ।
ਹੂੰ
ਕਹਿਣ ਦਾ ਭਾਵ ਵੀ ਮੇਰਾ ਭਾਵ ਹੈ ਵੀ ਸਰੀਰ ਦੀ ਕੁਲ ਕੋਈ ਹੋ ਸਕਦੀ, ਕੋਈ ਤਾਂ ਹੋਊਗੀ ਨਾ, ਪਰ ਗੁਰੂ ਕੇਵਲ ਸਰੀਰ ਨਹੀਂ।
ਹੂੰ ਹੂੰ ਹੂੰ
ਗੁਰੂ ਦੀ ਕੁਲ ਹੈ ਜਿਹੜੀ, ਗੁਰੂ ਦੀ ਕੁਲ ਬੇਦੀ ਨਹੀਂ, ਗੁਰੂ ਦੀ ਕੁਲ ਪਵਿੱਤਰ ਕੁਲ ਹੈ, ਨਿਰਮਲ ਕੁਲ ਹੈ, ਕਿਉਂਕਿ ਗੁਰੂ ਨਿਰਮਲ ਪੰਥ ਚਲਾ ਰਿਹਾ ਹੈ।
ਹੂੰ ਹੂੰ
ਸੋ ਗੁਰੂ ਦੀ ਜਿਹੜੀ ਕੁਲ ਹੈ ਇਹ ਬਿੰਦੀ ਕੁਲ ਨਹੀਂ ਹੁੰਦੀ, ਐਂ ਕਹਿ ਲਓ ਹੁਣ ਆਪਾਂ ਨਾਦੀ ਕੁਲ ਹੁੰਦੀ ਹੈ, ਬਿੰਦੀ ਕੁਲ ਨਹੀਂ ਹੁੰਦੀ।
ਹੂੰ ਹੂੰ ਬਹੁਤ ਅੱਛਾ।
ਸੋ ਸੋ ਉਹ ਉਹ ਨਿਰਮਲ ਕੁਲ ਦੇ ਵਿੱਚ ਫਿਰ ਅੱਗੇ ਕਿਵੇਂ ਚੱਲਦੀ ਹੈ ਬੰਸਾਵਲੀ? ਆਹ ਦੇਖੋ ਇਦਾਂ ਚੱਲਦੀ ਹੈ, ਕਹਿੰਦੇ ਪਿਓ ਦਾਦੇ ਜੇ ਵੇਹਾ ਪੋਤਰਾ ਪ੍ਰਵਾਨ।
ਹੂੰ
ਉਸ ਨਿਰਮਲ ਕੁਲ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਸੁਪੁੱਤਰ ਕੌਣ ਨੇ?
ਹੂੰ
ਲਹਿਣਾ ਜੀ।
ਹੂੰ
ਇੱਕ ਬਿੰਦੀ ਕੁਲ ਹੈ ਕਿ ਗੁਰੂ ਨਾਨਕ ਦੇ ਪੁੱਤਰ ਨੇ ਸ੍ਰੀ ਚੰਦ ਲਖਮੀ ਦਾਸ, ਨਹੀਂ ਉਹ ਨਹੀਂ ਗੱਲ,
ਹੂੰ ਹੂੰ
ਧਰਮ ਜਗਤ ਵਿੱਚ ਨਹੀਂ, ਉਹ ਧਰਮ ਜਗਤ ਵਿੱਚੋਂ ਕੁਝ ਮਨਫੀ ਹੈ, ਉਹ ਬਿੰਦੀ ਕੁਲ ਦੀ ਗੱਲ ਹੈ, ਬਿੰਦੀ।
ਹੂੰ
ਸੋ ਗੁਰੂ ਨਾਨਕ ਸਾਹਿਬ ਦਾ ਸੁਪੁੱਤਰ ਕੌਣ ਹੈ? ਲਹਿਣਾ ਜੀ। ਗੱਲ ਸਮਝ ਆ ਜੀ ਤਾਂ ਸਾਨੂੰ। ਭਾਈ ਗੁਰਦਾਸ ਜੀ ਵੀ ਕਹਿੰਦੇ ਨੇ ਪੁੱਤ ਸਪੁੱਤ ਬਵਾਨੇ ਲਹਿਣਾ।
ਹੂੰ ਜੀ ਜੀ। ਹੂੰ
ਗੁਰੂ ਨਾਨਕ ਬਾਬਾ ਦਾ ਸੁਪੁੱਤਰ ਕੌਣ ਹੈ? ਲਹਿਣਾ ਜੀ।
ਹੂੰ
ਲਹਿਣਾ ਜੀ ਸੁਪੁੱਤਰ ਸੁਰਤ ਕਰਕੇ ਕਿੰਨੇ ਲੀਨ ਹੋ ਗਏ ਕਿ ਗੁਰੂ ਅੰਗਦ ਸਾਹਿਬ ਬਣ ਗਏ ਬਾਅਦ ਵਿੱਚ।
ਹੂੰ
ਸਿੱਖ ਸਿੱਖ ਗੁਰੂ ਵਿੱਚੋਂ ਭੇਦ ਹੋ ਗਿਆ।
ਹੂੰ
ਸੋ ਇਸ ਕਰਕੇ ਗੁਰੂ ਦੀ ਕੁਲ ਦੇ ਵਿੱਚ ਸੁਪੁੱਤਰ ਨੇ ਅੱਗੇ ਲਹਿਣਾ ਜੀ, ਤੇ ਪੋਤਰੇ ਕੌਣ ਨੇ?
ਹੂੰ
ਪੋਤਰੇ ਨੇ ਅੱਗੇ ਗੁਰੂ ਅਮਰਦਾਸ ਸਾਹਿਬ ਜੀ।
ਜੀ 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 ਬਿਲਕੁਲ।
ਆਹ ਕੁਲ ਹੈ। ਅੱਗੇ ਪੜਪੋਤਰੇ ਨੇ ਗੁਰੂ ਰਾਮਦਾਸ ਸਾਹਿਬ ਜੀ।
ਹੂੰ
ਅੱਗੇ ਫਿਰ ਪੜਪੋਤਰੇ ਤੋਂ ਬਾਅਦ ਲਫ਼ਜ਼ ਕੀ ਵਰਤਿਆ ਜਾਂਦਾ? ਮੈਂ ਕਿਹਾ ਨੱਤਾ ਲਫ਼ਜ਼ ਸ਼ਾਇਦ ਵਰਤਿਆ ਜਾਂਦਾ ਹੈ।
ਜੀ ਪਕੜ ਪੋਤਰੇ ਗਾਂਹ ਚੱਲ ਜਾਂਦਾ ਵੈਸੇ ਹੀ ਨਹੀਂ।
ਹਾਂ ਜੋ ਹਾਂ ਅੱਗੇ ਫਿਰ ਗੁਰੂ ਅਰਜਨ ਸਾਹਿਬ ਜੀ।
ਜੀ।
ਸੋ ਕਹਿਣ ਦਾ ਭਾਵ ਲੱਗ ਗਿਆ ਪਤਾ ਆਪਾਂ ਨੂੰ ਇਹ ਕੁਲ ਹੈ, ਇਹ ਲਿਖਿਆ ਹੋਇਆ ਸਾਰਾ ਕੁਝ ਗੁਰਬਾਣੀ ਵਿੱਚ।
ਹੂੰ ਹੂੰ ਹੂੰ
ਗੁਰੂ ਅਮਰਦਾਸ ਸਾਹਿਬ ਜੀ ਨੂੰ ਪੋਤਰਾ ਲਿਖਿਆ ਹੋਇਆ ਗੁਰੂ ਨਾਨਕ ਸਾਹਿਬ ਦਾ, ਗੁਰੂ ਅੰਗਦ ਸਾਹਿਬ ਨੂੰ ਗੁਰੂ ਨਾਨਕ ਸਾਹਿਬ ਦਾ ਪੁੱਤ ਲਿਖਿਆ ਹੋਇਆ, ਨਹੀਂ ਲਿਖਿਆ ਦੱਸੋ ਮੈਨੂੰ।
ਜੀ। ਹੂੰ
ਤੇ ਜੇ ਆਪਾਂ ਬਾਹਰੀ ਕੁਲ ਦੇਖਾਂਗੇ, ਬਾਹਰੀ ਰਿਸ਼ਤੇਦਾਰੀ ਵੇਖਾਂਗੇ ਤਾਂ ਸੋਚੋ ਤੁਸੀਂ, ਸੋਚੋ ਵੀ ਅੱਗੇ ਫਿਰ ਲਹਿਣਾ ਜੀ ਦੇ ਪੁੱਤਰ ਹੋ ਗਏ ਅਮਰਦਾਸ ਜੀ, ਪਰ ਉਹ ਦੁਨਿਆਵੀ ਕੁਲ, ਦੁਨਿਆਵੀ ਜਗਤ ਸਮਾਜ ਦੇ ਵਿੱਚ ਤਾਂ ਕੁੜਮ ਨੇ।
ਹੂੰ ਹੂੰ ਹੂੰ
ਸੋ ਇਸ ਕਰਕੇ ਧਰਮ ਜਗਤ ਦੀਆਂ ਖੇਡਾਂ ਵੱਖਰੀਆਂ, ਕਹਿਣ ਦਾ ਭਾਵ ਧਰਮ ਮੰਡਲ ਦੀ ਖੇਡ ਨਿਆਰੀ ਹੈ।
ਜੀ। ਹੂੰ
ਇਹ ਨਿਆਰੀ ਖੇਡ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ।
ਹੂੰ
ਐਵੇਂ ਬੰਸਜ ਬੰਸਜ, ਪਹਿਲੀ ਗੱਲ ਤਾਂ ਬੰਸਜ ਬੰਸਜ ਕਹਿਣਾ ਨਾ ਕਰੀਏ। ਆ ਜਿਹੜੇ ਕਹਿੰਦੇ ਨੇ ਸੰਘੀ ਲੋਕ, ਹਟ ਜਿਓ ਇਹਨਾਂ ਕਰਤੂਤਾਂ ਤੋਂ।
ਹੂੰ
ਤੇ ਬਾਕੀ ਬੰਸ ਦੇ ਨਾਲ ਤਾਂ ਗੁਰੂ ਦਾ ਸੰਬੰਧ ਹੀ ਨਹੀਂ ਹੁੰਦਾ, ਗੱਲ ਹੀ ਖਤਮ ਹੈ।
ਹੂੰ
ਬਿੰਦੀ ਬੰਸ ਨਾਲ, ਬਿੰਦੀ ਕੁਲ ਦੇ ਨਾਲ ਕੋਈ ਸੰਬੰਧ ਨਹੀਂ, ਸਿੱਖ ਦਾ ਵੀ ਸੰਬੰਧ ਨਹੀਂ।
ਹੂੰ
ਸਿੱਖ ਆਪਣੀ ਉਹ ਬਿੰਦੀ ਕੁਲ ਛੱਡ ਕੇ ਹੀ ਆਉਂਦਾ ਹੈ। ਮਾਤਰ ਪਿੱਤਰ ਤਿਆਗ ਕੈ
ਹੂੰ
ਮਨ ਸੰਤਨ ਪਾਹੇ ਵਿਚਾਇਓ, ਜਾਤ ਜਨਮ ਕੁਲ ਹੋਇਓ ਹਉ ਸੇਵੋਂ ਹਰ ਹਰੀ।
ਹੂੰ
ਮੈਂ ਆਪਣੀ ਜਨਮ ਵਾਲੀ ਜਾਤ ਕੁਲ ਤਾਂ ਛੱਡ ਦਿੱਤੀ, ਕਿਹੜੀ ਬੰਸ ਦੀ ਗੱਲ ਕਰਦੇ ਹੋ ਤੁਸੀਂ?
ਹੂੰ
ਨਾ ਸਿੱਖ ਕਿਸੇ ਵੰਸ਼ ਨਾਲ ਜੁੜਿਆ ਹੋਇਆ ਤੇ ਗੁਰੂ ਨੇ ਤਾਂ ਜੁੜਨਾ ਹੀ ਕੀ ਹੈ।
ਹੂੰ
ਇਸ ਕਰਕੇ ਭਾਈ ਇਹਨਾਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤੇ ਨਾਲ ਇਹ ਵੀ ਸਮਝ ਲਓ ਜਿਹੜੇ ਸ੍ਰੀ ਚੰਦ ਸ੍ਰੀ ਚੰਦ ਕਰਦੇ ਰਹਿੰਦੇ ਆ ਨਾ, ਸਮਝੋ ਗੁਰੂ ਨਾਨਕ ਸਾਹਿਬ ਦਾ ਸੁਪੁੱਤਰ ਹੈ ਜਿਹੜਾ ਉਹ ਲਹਿਣਾ ਹੈ।
ਹੂੰ ਹੂੰ ਬੜੀ ਵੱਡੀ ਗੱਲ ਕਹੀ ਹੈ ਤੇ ਜੀ।
ਹਾਂ, ਸ੍ਰੀ ਚੰਦ ਸ੍ਰੀ ਚੰਦ ਬਿੰਦੀ ਪੁੱਤਰ ਹੈ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਪਰ ਲਹਿਣਾ ਜੀ ਉਸ ਕੁਲ ਦੇ ਵਿੱਚ ਸ਼ਾਮਲ ਨੇ ਜੋ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਕੁਲ ਹੈ, ਜੋ ਗੁਰੂ ਦੀ ਕੁਲ ਦੇ ਵਿੱਚ ਆ ਜਾਂਦੇ।
ਹੂੰ ਹੂੰ
ਇਸ ਕਰਕੇ ਗੁਰੂ ਦੇ ਵੰਸ਼ ਕੌਣ ਨੇ, ਅੱਗੇ ਗੁਰੂ ਦੀ ਕੁਲ ਕਿਹੜੀ ਹੈ, ਇਹ ਆਪਾਂ ਗੁਰਬਾਣੀ ਦੇ ਆਧਾਰ ਤੇ ਤੇ ਭਾਈ ਗੁਰਦਾਸ ਦੀਆਂ ਬਾਰਾਂ ਚੋਂ ਪ੍ਰਮਾਣਾਂ ਦੇ ਆਧਾਰ ਤੇ ਆਪਾਂ ਗੱਲ ਸਮਝ ਚੁੱਕੇ ਹਾਂ।
ਹੂੰ
ਬਾਣੀ 'ਚ ਇਹ ਵੀ ਲਿਖਿਆ, ਜਨ ਨਾਨਕ ਕੇ ਗੁਰਸਿੱਖ ਪੁੱਤ ਹੋ ਹਰ ਜਪਿਓ ਹਰ ਨਿਸਤਾਰਿਆ।
ਹੂੰ ਹੂੰ ਨਾਲੇ
ਇਸ ਕਰਕੇ ਕੋਈ ਮਤਲਬ ਨਹੀਂ। ਬਾਕੀ ਉਹ ਬੰਸਜ ਦੇ ਨਾਲ ਕਿਤੇ ਕੋਈ ਗੱਲ ਨਹੀਂ ਜੁੜਦੀ, ਨਾ ਹੀ ਉਹ ਕੋਈ ਇਤਿਹਾਸ ਕੋਈ ਮਿਲਦਾ, ਨਾ ਕੋਈ ਲਿਖਤਾਂ ਮਿਲਣ।
ਹੂੰ
ਸੋ ਇਸ ਕਰਕੇ ਇਹਨਾਂ ਗੱਲਾਂ ਦੇ ਵਿੱਚ ਆਪਾਂ ਕਹਿ ਲਓ ਕੋਈ ਦਮ ਨਹੀਂ, ਤੇ ਇਹ ਗੁੰਮਰਾਹ ਕਰਨ ਵਾਲੇ ਲੋਕ ਇਹ ਗੱਲਾਂ ਕਰਦੇ, ਸਾਨੂੰ ਸੁਚੇਤ ਹੋਣ ਦੀ ਲੋੜ ਹੈ।
ਹੂੰ ਹੂੰ ਸਭ ਤੋਂ ਵੱਡਾ ਜਿਹੜਾ ਵੈਸੇ ਨਿਰਣਾ ਹੈ ਉਹ ਤੇ ਸਾਨੂੰ ਗੁਰਬਾਣੀ ਚੋਂ ਮਿਲ ਜਾਂਦਾ ਹੈ। ਪਿਓ ਦਾਦੇ ਜੇ ਵੇਹਿਆ ਪੋਤਾ ਪ੍ਰਵਾਨ, ਪੋਤਰਾ ਵੀ ਆਉਂਦਾ ਹੈ ਸੱਤਾ ਬਲਵੰਡ ਦੀ ਵਾਰ ਜਿਹੜੀ ਇੱਕ ਥਾਂ ਪੋਤਾ ਇੱਕ ਥਾਂ ਪੋਤਰਾ ਆਉਂਦਾ ਥੱਲੇ ਜਾ ਕੇ, ਪੋਤਾ ਪ੍ਰਵਾਨ।
ਹਾਂਜੀ।
ਸਪਸ਼ਟ ਹੋ ਗਈ ਗੱਲ, ਪਿਓ ਦਾਦੇ, ਪਿਓ ਲਹਿਣਾ ਜੀ ਹੋ ਗਏ, ਗੁਰੂ ਅੰਗਦ ਜੀ ਹੋ ਗਏ ਤੇ ਦਾਦਾ ਗੁਰੂ ਨਾਨਕ ਜੀ ਹੋ ਗਏ ਤੇ ਪੋਤਰਾ ਗੁਰੂ ਅਮਰਦਾਸ ਪਾਤਸ਼ਾਹ ਦੇ ਰੂਪ ਦੇ ਵਿੱਚ। ਤੇ ਇਹ ਵੀ ਯਾਦ ਰੱਖਿਓ ਵੀ ਉਮਰ ਦਾ ਜਿਹੜਾ ਉਮਰ ਦਾ ਬਹੁਤ ਵੱਡਾ ਫਰਕ ਹੈ ਗੁਰੂ ਅੰਗਦ ਪਾਤਸ਼ਾਹ ਤੇ ਗੁਰੂ ਅਮਰਦਾਸ ਪਾਤਸ਼ਾਹ ਦੇ ਵਿੱਚ, ਪਰ ਫਿਰ ਵੀ ਪੋਤਰੇ ਦੇ ਰੂਪ ਦੇ ਵਿੱਚ ਜਿਹੜੀ ਗੁਰੂ ਕੁੱਲ ਆ ਉਹਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਉਸ ਕੁੱਲ ਦੇ ਵਿੱਚ ਦਾਦਾ ਗੁਰੂ ਨਾਨਕ ਤੇ ਪਿਓ ਗੁਰੂ ਅੰਗਦ ਪਾਤਸ਼ਾਹ ਦੇ ਉਸ ਲੀਨੀਏਜ 'ਚ ਫਿੱਟ ਹੁੰਦੇ ਨੇ ਜਾ ਕੇ। ਸੋ ਇਸ ਕਰਕੇ ਤਰ੍ਹਾਂ ਤਰ੍ਹਾਂ ਦੇ ਦੇਵਤੇ ਨਾਂ ਕੱਢ ਕੇ ਲਿਆਇਆ ਕਰੋ ਪਿੱਛੋਂ ਵੀ ਗੁਰੂ ਨਾਨਕ ਸਾਹਿਬ ਨੂੰ ਕਿਤੇ ਜੋੜ ਦਿੱਤਾ, ਗੁਰੂ ਅੰਗਦ ਪਾਤਸ਼ਾਹ ਨੂੰ ਕਿਤੇ ਜੋੜ ਦਿੱਤਾ। ਤੇ ਜਿਨ੍ਹਾਂ ਗ੍ਰੰਥਾਂ ਦੇ ਆਧਾਰ ਤੇ ਅਸੀਂ ਇਨਫੋਰਮੇਸ਼ਨ ਲਿਆਉਂਦੇ ਹਾਂ ਉਹ ਬੋਗਸ ਗ੍ਰੰਥ ਸਾਡੇ ਅੰਦਰ ਸਾਡਾ ਬ੍ਰਾਹਮਣੀਕਰਨ ਕਰਨ ਵਾਸਤੇ, ਸਾਡਾ ਵਿਪਰੀਕਰਨ ਕਰਨ ਵਾਸਤੇ ਪਾਏ ਗਏ ਨੇ। ਨਿਕਲੀਏ ਇਸ ਗੱਲ ਚੋਂ, ਨਰੋਲ ਗੁਰਬਾਣੀ ਦੇ ਲੜ ਲੱਗੀਏ।